ਆਈ ਕੀ ਨਾਮ ਤੁਹਾਡਾ ਮੇਰਾ ਨਾਮ ਹੈ ਰਾਜੂ ਭਾਈ ਇੱਥੇ ਲੋਕਲ ਹੀ ਹੈ ਜੀ ਸਾਡਾ ਖੋਖਾ ਸੀਗਾ ਤੁਹਾਡਾ ਸਾਡੀ ਰੋਟੀ ਦਾ ਹੋਟਲ ਸੀਗਾ ਜੀ ਔਰ ਨਾਲ ਇੱਥੇ ਸਾਨੂੰ ਹੋਈ ਗਈ 15 20 ਸਾਲ ਜੀ ਨਗਰ ਕੌਂਸਲ ਕੋਲ ਕੋਈ ਅਧਿਨੇਰ ਦਿੱਤਾ ਕਿ ਅਸੀਂ ਜਗਾ ਖਾਲੀ ਕਰਨਾ ਉਹਨਾਂ ਨੇ ਕਿਹਾ ਤਾਂ ਸੀਗਾ ਜੀ ਪਰ ਅਸੀਂ ਉਹਨਾਂ ਤੋਂ ਜਗਾ ਮੰਗਦੇ ਸੀ ਜੇ ਸਾਨੂੰ ਕੋਈ ਕਿਤੇ ਜਗਾ ਦਿੱਤੀ ਜਾਵੇ ਜੀ ਕੀ ਮਲਕੇ ਅਸੀਂ ਹੋਰ ਕਿਤੇ ਅੱਡਾ ਲਾ ਲਈਏ ਜੀ ਠੀਕ ਹੈ ਪੱਕੇ ਤੌਰ ਤੇ ਸਾਨੂੰ ਕੋਈ ਭਾਵੇਂ 5 5 ਫੁੱਟ ਦੀ ਜਗਾ ਦਿੱਤੀ ਜਾਵੇ ਠੀਕ ਹੈ ਜੀ ਤੇ ਸਾਡੇ ਬੱਚੇ ਭੁੱਖੇ ਨਾ ਮਰਨ ਠੀਕ ਹੈ ਜੀ ਪਰ ਸਾਨੂੰ ਉਹ ਕਹਿ ਕੇ ਚਲੇ ਜਾਂਦੇ ਸੀਗੇ ਪਰ ਉਹਨਾਂ ਨੇ ਸਾਡਾ ਕੋਈ ਮਸਲਾ ਹੱਲ ਨਹੀਂ ਕੀਤਾ ਅੱਜ ਮਲਕੇ ਸਾਨੂੰ ਕਿਹਾ ਤਾਂ ਆਇਆ ਸੀ ਉਹਨਾਂ ਨੇ ਇੱਕ ਦੋ ਦਿਨ ਪਹਿਲਾਂ ਵੀ ਪਰ ਅਸੀਂ ਜਗਾ ਭਾਲਦੇ ਹੀ ਪਰ ਜਗਾ ਦਾ ਕੋਈ ਮਸਲਾ ਹੱਲ ਨਹੀਂ ਹੋਇਆ ਜੀ ਅੱਜ ਇੱਕੋ ਦਾ ਮਾਏ ਉਹਨਾਂ ਨੇ ਧਾਵਾ ਬੋਲਿਆ ਜੀ ਸਾਰਾ ਤੋਰ ਭੰਨ ਕੇ ਚਲੇ ਗਏ ਜੀ ਹੁਣ ਅਸੀਂ ਸਾਡੇ ਬੱਚੇ ਇੱਥੇ ਕਟੋ-ਕਟੇ ਇੱਥੇ ਐਸ ਲਾਈਨ 'ਚ ਮੇਰੇ ਹਿਸਾਬ ਨਾਲ 1.5-200 ਅੱਡਾ ਸੀਗਾ ਜੀ ਜਿੱਦਾਂ ਦੇ ਬੱਚੇ ਸਾਰੇ ਬੇਰੋਜ਼ਗਾਰ ਹੋ ਗਏ ਜੀ ਭੁੱਖੇ ਮਰਨ ਵਾਲੇ ਤਾਰ ਤੇ ਆ ਗਏ ਬੰਦੇ ਜੀ। ਮਰੀ ਆ ਗਈ। ਠੀਕ ਹੈ ਜੀ। ਬਾਕੀ ਤੁਸੀਂ ਦੇਖ ਹੀ ਰਹੇ ਹੋ ਸਾਰਾ ਸਿਸਟਮ ਸਾਰਾ ਕੁਝ ਤਬਾਹ ਕਰਤਾ ਜੀ ਸਾਡਾ। ਇਹ ਨਾ ਟਰੈਕ ਦੇ ਵਿੱਚ ਵੇਖਣ ਪੈਂਦਾ ਸੀਗਾ। ਟਰੈਕ ਦੇ ਵਿੱਚ ਤਾਂ ਕੋਈ ਵੇਖਣ ਨਹੀਂ ਪੈਂਦਾ। ਇਹ ਤਾਂ ਸਾਈਡ ਤੇ ਹੀ ਗੱਡੀ ਕੋਤੋਂ ਚਲੋ ਕੋਈ ਲੱਗ ਵੀ ਜਾਂਦੀ ਸੜਕ ਤੇ ਅਸੀਂ ਕਹਿ ਕੇ ਪਿੱਛੇ ਵੀ ਕਰਵਾਉਂਦੇ ਸੀ। ਕਿਸੇ ਟਾਈਮ ਕੋਈ ਅਗਲਾ ਨਹੀਂ ਮੰਨਦਾ ਜੀ ਤੇ ਚਲੋ 2 ਮਿੰਟ ਲਈ ਹੋ ਜਾਂਦਾ ਹੀ ਬਾਕੀ ਉਹ ਜੀ ਕੋਈ ਗਲਤ ਹੈ ਨਹੀਂ ਸੀ। ਮਿਲ ਕੇ ਤੁਸੀਂ ਆਵ ਲਾ ਲੋ ਛੜ ਕਿੰਨੀ ਚੌੜੀ ਆਈ? 20 22 ਫੁੱਟ ਸੜਕ ਚੌੜੀ ਆ। ਤੇ ਉਧਰੋਂ ਸਾਡੀ ਲਾਈਨ ਹੈ ਜਿਹੜੀ ਇਹ ਵੀ 12-13 ਫੁੱਟ ਹੈਗੀ ਹੈ ਅਸੀਂ ਮਿਲ ਕੇ 7-8 ਫੁੱਟ ਤੇ ਬੈਠੇ ਅੱਗੇ ਗੱਡੀ ਲੱਗ ਜਾਂਦੀ ਸੀ ਕੋਈ ਐਡੀ ਸਮੱਸਿਆ ਵਾਲੀ ਗੱਲ ਤਾਂ ਹੈ ਨਹੀਂ ਸੀਗੀ ਜੀ ਅਸੀਂ ਤਾਂ ਵੀ ਮੰਨ ਕਰਦੇ ਅਸੀਂ ਤਾਂ ਇਹ ਕਹਿੰਨੇ ਜੀ ਜਾਂ ਤਾਂ ਸਾਨੂੰ ਮਿਲ ਕੇ 5-5 ਫੁੱਟ ਕਿਤੇ ਵੀ ਜਗ੍ਹਾ ਦਿੱਤੀ ਜਾਵੇ ਜੀ ਠੀਕ ਹੈ ਜੀ ਸਾਨੂੰ ਰੇੜੀਆਂ ਲੱਗਣ ਦੀ ਜਗ੍ਹਾ ਦਿੱਤੀ ਜਾਵੇ ਠੀਕ ਹੈ ਜੀ ਕਿ ਜਿਹੜਾ ਅਸੀਂ ਆਪਦੇ ਬੱਚਿਆਂ ਦਾ ਪਾਲਣ ਪੋਸਣ ਕਰ ਸਕੀਏ ਜੀ ਠੀਕ ਹੈ ਪੱਕੇ ਅੱਡੇ ਨਹੀਂ ਲੱਗਣੇ ਤਾਂ ਹੀ ਰੇੜੀ ਤਾਂ ਲੱਗੇ ਨਾ ਜੀ ਰੇੜੀਆਂ ਲਈ ਵਾਸਤੇ ਜਗ੍ਹਾ ਦੇ ਦੇਣ 554 ਤੋਂ ਦੇ ਦੋਨ 664 ਤੋਂ ਦੇ ਦਨ ਜਿੰਨੀ ਵੀ ਦੇ ਸਕਦੇ ਹੋ ਜੀ ਤੁਹਾਡੀ ਤਾਂ ਪ੍ਰਸ਼ਾਸਨ ਅੱਗੇ ਗਈ ਮੰਗ ਆ ਜੀ ਵੀਰ ਸਿੰਘ ਜੀ ਕਿੱਥੋਂ ਦੇ ਰਹਨ ਵਾਲੇ ਆ ਜੀ ਫਰੀਦਕੋਟ ਦੇ ਰਹਨ ਵਾਲੇ ਆ ਅੱਜ ਜੋ ਨਗਰ ਕੌਂਸਲ ਵੱਲੋਂ ਕਾਰਵਾਈ ਕੀਤੀ ਗਈ ਹੈ ਕਿ ਇੱਥੇ ਕੋਠੇ ਜਿਹੜੇ ਆ ਚੱਕਵਾਈ ਗਏ ਆ ਕੀ ਕਹਿਣਾ ਇਹਦੇ ਬਾਰੇ ਇਹਦੇ ਬਾਰੇ ਇਹ ਹੀ ਕਹਿਣਾ ਵੀ ਸਾਡੀਆਂ ਰੇੜੀਆਂ ਤਾਂ ਲੱਗਣੀਆਂ ਚਾਹੀਦੀਆਂ ਨੇ ਦੇਖਦੇ ਸਾਡਾ ਛੱਤਾਂ ਦਾ ਕੰਮ ਸੀਗਾ ਛੱਤਾਂ ਦਾ ਛਲਵਾਤ ਨੇ ਕਾਹ ਵਖਾ ਸੀ ਜੀ ਤੁਹਾਡਾ ਸਾਡਾ ਫੜ ਫਲੋਟ ਦਾ ਏ ਕਿੰਨੇ ਦਿਨ ਤੋਂ ਕੰਮ ਕਰ ਰਹੇ ਹੋ ਇਹ ਹੋ ਗਏ ਸਾਨੂੰ 5-6 ਸਾਲ ਨਗਰ ਕੌਂਸਲ ਨੇ ਕੋਈ ਪਹਿਲਾਂ ਅਰਜ਼ੀ ਮੈਦ ਦਿੱਤਾ ਸੀਗਾ ਕੋਕੇ ਖਾਲੀ ਕਰਨ ਵਾਸਤੇ ਆਖਾ ਖਾਲੀ ਕਰਨਾ ਸੀ ਨਹੀਂ ਪਹਿਲਾਂ ਨਹੀਂ ਦਿੱਤਾ ਕੋਈ ਕੋਈ ਆ ਦੋ ਤਿੰਨ ਦਿਨਾਂ ਦੇ ਵਿੱਚ ਹੀ ਕੀਤਾ ਇਹਨਾਂ ਨੇ ਅੱਛਾ ਇਹਨੇ ਕੋਕੋਫੇ ਜਿਹੜੇ ਨਗਰ ਕੌਂਸਲ ਵਾਚੇ ਚੁੱਕਾਈ ਗਏ ਇਹ ਸਾਰੇ ਸਿਗਾਤੇ ਹੀ ਇੱਥੋਂ ਤਾਰੋ ਤੱਕ ਫਿਰੇ ਤੱਕ ਕੀ ਮੰਨ ਕਰੀਂ ਵਾਂਗ ਆਏ ਹੈ ਯਾ ਸਾਡੇ ਰੇੜੀਆਂ ਲੱਗੀਆਂ ਜਾਂ ਸਾਡੇ ਸਰਕਾਰੀ ਥਾਂ ਤੇ ਬੈਠੇ ਸੀ ਆਪ ਦਾ ਘਰ ਦਾ ਰੁਜ਼ਗਾਰ ਚਲਾ ਰਹੇ ਸੀ ਤੇ ਸਾਡੇ ਘਰੇ ਕੋਈ ਕਮਾਨ ਵਾਲਾ ਹੈ ਨਹੀਂ ਹੈ ਸਾਗਰ ਕੇ ਫਿਰ ਉੱਥੇ ਸਾਨੂੰ ਬਹੁਤ ਚਿਰ ਹੋ ਗਿਆ ਬੈਠਾ ਨੂੰ ਕਈ ਸਾਲ ਹੋ ਗਏ ਆ ਇੱਥੇ ਬਹੁਤ ਦੁਕਾਨਾਂ ਜਿਵੇਂ ਕਰਦੇ ਗਰੀਬ ਲੋਕ ਆ ਜਿਹੜੇ ਬਾਹਰ ਬੈਠੇ ਆ ਤੇ ਐਵੇਂ ਅਸੀਂ ਬੈਠੇ ਸੀ ਆ ਜਾ ਕੇ ਸਾਰਾ ਤੋੜ ਗਏ ਆ ਤੇ ਅਸੀਂ ਚਾਹਦੇ ਆ ਵੀ ਸਾਨੂੰ ਵੀ ਥੋੜੀ ਥੋੜੀ ਥਾਂ ਦਿੱਤੀ ਜਾਵੇ ਜੋ ਅਸੀਂ ਆਪ ਦਾ ਰੁਜ਼ਗਾਰ ਚਲਾ ਸਕੀਏ ਇੱਥੇ ਮੈਂ ਸਾਰੇ ਮੈਡੀਕਲ ਤੱਕ ਬਹੁਤ ਦੁਕਾਨਾਂ ਘਟੋ ਘਟ 100 150 ਦੁਕਾਨਾਂ ਸਾਰੇ ਬੇਰੋਜ਼ਗਾਰ ਹੋ ਗਏ ਸਾਡੀ ਇਹੀ ਮੰਗ ਹੈ ਵੀ ਸਾਨੂੰ ਰੁਜ਼ਗਾਰ ਦਾ ਕੋਈ ਜ਼ਰੀਆ ਦਿੱਤਾ ਜਾਵੇ ਅਸੀਂ ਐਵੇਂ ਬੇਕਾਰ ਕਰਤੇ ਆ ਫੋਟਾ ਮੰਗਰ ਨੂੰ ਤਾਂ ਸਾਰੇ ਆ ਜਾਂਦੇ ਆ ਸਾਰੇ ਤੇ ਅੱਜ ਅਸੀਂ ਵੇਹ ਘਾਰਾਂ ਤਾਂ ਸਾਡੇ ਕੋਲੇ ਕੋਈ ਨਹੀਂ ਆ ਕੇ ਖੜਿਆ ਅਸੀਂ ਵੀ ਚਾਹ ਪਾਣੀ ਇੱਥੇ ਪੇਸ਼ੈਂਟ ਲੋਕ ਆਉਂਦੇ ਆ ਮੈਡੀਕਲ 'ਚ ਉਹਨਾਂ ਦਾ ਚਾਹ ਪਾਣੀ ਰੋਟੀ ਇਹ ਸਭ ਸਾਦਾ ਖਾਣਾ ਸੱਜੀ ਬਣਾ ਕੇ ਦਿੰਦੇ ਸੀ ਜਿਵੇਂ ਕਿ ਖਿਚੜੀ ਹੋ ਗਿਆ ਦਲੀਆ ਹੋ ਗਿਆ ਵੀ ਸਾਡੀ ਇਹ ਮੰਗ ਹੈ ਵੀ ਸਾਨੂੰ ਕੋਈ ਰੁਜ਼ਗਾਰ ਵਗੈਰਾ ਇੱਥੇ ਹੀ ਕਰਾਇਆ ਜਾਵੇ ਦਿੱਤਾ ਜਾਵੇ ਬਹੁਤ ਚੇਰ ਹੋ ਗਿਆ ਸਾਡੇ ਖੋਖੇ ਨੂੰ ਤਾਂ ਵੀ ਕਿਸੇ ਨੂੰ 5 ਸਾਲ ਕਿਛਣ 6 7 8 10 ਹੈ ਵੀ ਕੋਈ ਕਿੰਨੇ ਸਾਲ ਪੁਰਾਣਾ ਕੋਈ ਕਿੰਨੇ ਸਾਲ ਸਾਰੇ ਹੀ ਭੈਣ ਭਰਾ 150 ਜਣੇ ਆ ਇਹ ਤੋਂ ਇਲਾਵਾ ਕੋਈ ਕਮਾਈ ਦਾ ਸਾਧਨ ਹੈ ਹੋਰ ਤੁਹਾਡਾ ਨਹੀਂ ਸਾਡਾ ਕੋਈ ਕਮਾਈ ਦਾ ਸਾਧਨ ਨਹੀਂ ਮੈਂ ਤਾਂ ਬਹੁਤ ਸਾਲਾਂ ਦੀ ਇਹੀ ਕਰ ਰਹੀ ਆ ਸਾਰੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਉਤੋਂ ਹੀ ਦੇਸ਼ ਆਏ ਵੇ ਢੀਸਾਂ ਹੁੰਦਾ ਜਿਹੜੇ ਨਜਾਇਜ਼ ਕਬਜ਼ੇ ਦੇ ਟਰੈਕ ਚ ਲਿਕਨ ਬੰਦਾ ਉਹ ਸਾਰੇ ਖਾਲੀ ਕਰਾਏ ਜਾਣ ਇਹ ਉਸ ਹਦੇਸ਼ ਦੇ ਵਿੱਚ ਹੀ ਹੋ ਰਿਹਾ ਸਾਡਾ ਨੋ ਕਰ ਕੋਈ ਰੋਲ ਨਹੀਂ ਮੈਂ ਆਪਦੇ ਨੰਬਰ ਬਣਾਉਣ ਦੀ ਖਾਤਰ ਕਈ ਜਮਲੇ ਅਸੀਂ ਕਰਾਉਨੇ ਆ ਅਸੀਂ ਸਹਿਯੋਗ ਯੂਰ ਦੇ ਰਹੇ ਆ ਜੋ ਜੋ ਸਾਡੇ ਮਲਾਜ਼ਮ ਜਾਂਦੇ ਆ ਜਾਂ ਵੀਕਲ ਸਾਡੇ ਜਾਂਦੇ ਆ ਸਾਰੇ ਸਾਡੇ ਜਾਂਦੇ ਆ ਪਰ ਅਸੀਂ ਕਿਸੇ ਗਰੀਬ ਦੀ ਰੋਟੀ ਦੀ ਲੱਤ ਮਾਰ ਕੇ ਰਾਜੀ ਨਹੀਂ ਅਸੀਂ ਪਹਿਲਾਂ ਇਹ ਬੇਇਕਤੀ ਕਰਦੇ ਆ ਵੀ ਪਹਿਲਾਂ ਥ੍ਰੇਟ ਨੂੰ ਜਗ੍ਹਾ ਦਿੱਤੀ ਜਾਵੇ ਉਸ ਤੋਂ ਬਾਅਦ ਉਹਨੂੰ ਉਜਾੜਿਆ ਜਾਵੇ ਜਾਂ ਸਟੂਨ ਪਾਰਕ ਸਵਿਪ ਕੀਤਾ ਜਾਵੇ ਐਮਐਲ ਸਾਹਿਬ ਨਾਲ ਗੱਲ ਹੋਈ ਸੀ ਉਹਨਾਂ ਦੀ ਸੋਚ ਨਹੀਂ ਵੀ ਇਹੀ ਹੈ ਮੈਂ ਹਾਲਾਤ 'ਚ ਮੈਂ ਆਪੋਜੀਸ਼ਨ 'ਚ ਆ ਮੈਨੂੰ ਬ੍ਰਾਈ ਕਰਾਂ ਉਹਨਾਂ ਨੇ ਵੀ ਇਹੀ ਕਿਹਾ ਸੀ ਵੀ ਇਹਨਾਂ ਨੂੰ ਸੈੱਟ ਕਰਕੇ ਪਰ ਉਤੋਂ ਥੋੜਾ ਜਿਹਾ ਆਹ ਬਟੰਡੇ ਵੀ ਤੁਸੀਂ ਵੇਖਿਆ ਹੋਣਾ ਇਹਨਾਂ ਤਨੂਰੀ ਲਾਦੀਆਂ ਬਟੰਡੇ ਵੀ ਖਾਲੀ ਕਰਾ ਰਹੇ ਆ ਜੈਤੋ ਵੀ ਖਾਲੀ ਕਰਾਇਆ ਕੋਡਪੁਰੀ ਵੀ ਇਕਦੋਨੇ ਖਾਲੀ ਕਰਾਉਣ ਲੱਗੇ ਆ ਉਹ ਸਾਰੇ ਪੰਜਾਬ ਦੇ ਵਿੱਚ ਇਹ ਮੈਨ ਚੱਲ ਰਹੀ ਹੈ ਉਹਦੇ ਵਿੱਚ ਸਾਰੇ ਇਹਨਾਂ ਨੂੰ ਬੇਨਤੀ ਕੀਤੀ ਸੀ ਪਹਿਲਾਂ ਨੋਟਸ ਕੱਢੇ ਸੀ ਨੋਟਸ ਤੋਂ ਬਾਅਦ ਇਹਨਾਂ ਨੂੰ ਜਵਾਨੀ ਜਿਵੇਂ ਅਸੀਂ ਰਿਟਰਨ ਨੂੰ ਭੇਜਿਆ ਜਵਾਨੀ ਕਹਿ ਕੇ ਆਏ ਆ ਵੀ ਇਹਨਾਂ ਨੂੰ ਕਿਰਪਾ ਕਰਕੇ ਸ਼ਰਪ ਕੀਤਾ ਜਾਵੇ ਬਾਕੀ ਜਿਹੜੇ ਸਾਹਮਣੇ ਦੁਕਾਨਦਾਰ ਨੇ ਸਾਡੇ ਨਾਲ ਬੇ ਪ੍ਰੋਬਲਮ ਆ ਉੱਥੇ ਸਾਮਣੇ ਦੁਕਾਨਦਾਰ ਕੋ 25 ਹਜ਼ਾਰ ਕਿਰਾਇਆ ਪਰਦਾ ਕੁ 30 ਪਰਦਾ 50 ਹਜ਼ਾਰ ਕਿਰਾਇਆ ਪਰਦਾ ਉਹ ਜੇ ਕੋਈ ਚੀਜ਼ 50 ਹਜ਼ਾਰ 50 ਰੁਪਏ ਦੀ ਵੇਚਦੇ ਆ ਤੇ ਇਹ ਉਹੀ ਚੀਜ਼ ਇਹਨਾਂ ਮਤੇ ਨੂੰ ਕਿਰਾਇਆ ਕੋਈ ਨਹੀਂ ਪੈਂਦਾ ਇਹ 10 ਰੁਪਏ ਦੀ ਵੇਚਦੇ ਆ ਕੁਆਲਿਟੀ ਮਾੜੀ ਹੋਣ ਕਰਕੇ ਚੱਲੂ ਉਹਨਾਂ ਦੀ ਕੁਆਲਿਟੀ ਬੈਟਰ ਹੁੰਦੀ ਐ ਉਹ ਵੀ ਇਕੱਠੇ ਹੋ ਗਿਆ ਥਰੋਂ ਮਲੇ ਜਾਂ ਐਮਐਲਏ ਸਾਹਿਬ ਨੂੰ ਮਿਲੇ ਕੋਈ ਇੱਕ ਉਹ ਇਸ਼ੂ ਹੀ ਸੀਗਾ ਜਿਵੇਂ ਆਮ ਟਰਾਲੀਆਂ ਬਣ ਕੇ ਪੱਕੀਆਂ ਟਰਾਲੀਆਂ ਉੱਥੇ ਲੱਗਦੀਆਂ ਉਹਦੇ ਤੇ ਕੁਝ ਹੋਰ ਜਿਹੜੀ ਮਗਰੋਂ ਬੀਤੀ ਸਾਹਿਬ ਦੀ ਚਿੱਠੀ ਵੀ ਆਈ ਐ ਸਾਨੂੰ ਵੀ ਇੱਥੇ ਕੋਈ ਗਲਤ ਕੰਮ ਹੁੰਦਾ ਨਸ਼ਾ ਵੇ ਪਰੇਨੋਂ ਬੇਨਤੀ ਕੀਤੀ ਹੈ ਵੀ ਟ੍ਰੈਫਿਕ ਚ ਵੀ ਰਹਿਣਾ ਪਾਵਾ ਉਹਦਾ ਕੰਮ ਕਰੀ ਜਾਓ ਉੱਥੇ ਰੇੜੀ ਰੇੜੀ ਲਾ ਲਓ ਕੱਢੀ ਪਰ ਪਛਤ ਪਾਉਂਦਾ ਕੋਤਲ ਕੋਈ ਜ਼ਕਾਰ ਨਹੀਂ ਪੱਕਾ ਤੇ ਇਹ ਜਿਹੜੀ ਠੰਡੀ ਸੜਕ ਤੇ ਨਜਾਇਜ਼ ਜਿਹੜੀ ਉੱਥੇ ਰੇੜੀਆਂ ਲੱਗਦੀਆਂ ਸੀਗੇ ਨਗਰ ਕੌਂਸਲ ਤੇਰੇ ਦਿਨ ਚਕਾਈਆਂ ਵੀ ਗਈ ਸੀ ਅੱਜ ਦੀ ਗੱਲ ਕਰੀ ਤਾਂ ਦੁਬਾਰਾ ਫਿਰ ਉਹ ਰੇੜੀਆਂ ਜਿਹੜੀਆਂ ਉੱਥੇ ਜਗ੍ਹਾ ਤੇ ਫਿਰ ਲੱਗ ਗਈਆਂ ਮੈਂ ਤੁਹਾਨੂੰ ਹੀ ਬਾਤ ਬੜੀ ਬੇਨਤੀ ਕਰਦਾ ਕੁਰੀ ਬਾਜ਼ੀ ਰੋਟੀ ਖਾਂਦਾ ਨਾ ਤਾਂ ਐਮਐਲ ਸਾਹਿਬ ਦੀ ਸੋਚਣੀ ਹੈ ਨਾ ਸਾਡੀ ਸੋਚਣੀ ਹੈ ਵੀ ਇਹ ਵੀ ਇੱਕ ਵੀ ਅਗੈ ਨੂੰ ਨਾ ਬੇਰੋਟੀ ਲੱਤ ਮਾਰੀ ਜਾਵੇ ਨੇ ਉਹ ਬੇਨਤੀ ਕਰਦੇ ਕਿ ਉਹਨਾਂ ਨੂੰ ਪਿੱਛੇ ਕਰਕੇ ਜਗ੍ਹਾ ਦਿੱਤੀ ਸੀ ਕਿ ਗਾਹੋਂ ਬੇਨਤੀ ਕੀਤੀ ਹੈ ਵੀ ਇਹ ਗਾਹ ਵੀ ਆਪ ਦਾ ਪੱਕਾ ਕੋ ਸਾਧਨ ਬਣਾ ਕੇ ਜਾਂ ਸਰਕਾਰ ਕੋ ਬਣਾਉ ਉਹ ਤੋਂ ਬਾਦ ਨੂੰ ਸ਼ਿਫਟ ਕਰਕੇ ਸਾਧਨ ਸ਼ਿਫਟ ਕਰਕੇ ਫੇਰ ਉਹਨਾਂ ਨੂੰ ਉੱਥੇ ਉਠਾਵਾਂਗੇ ਨਗਰ ਕੌਂਸਲ ਵੱਲੋਂ ਸਾਨੂੰ ਇੱਕ ਮਾਨਸੇ ਦੇਸ਼ੀ ਸਾਹਿਬ ਦੇ ਡੀਸੀ ਸਾਹਿਬ ਵੱਲੋਂ ਨਗਰ ਕੌਂਸਲ ਦੇ ਤੁਹਾਨੂੰ ਸਾਨੂੰ ਇੱਕ ਪੱਤਰ ਆਇਆ ਸੀਗਾ ਜਿਹਦੇ ਵਿੱਚ ਲੋਕਾਂ ਨੇ ਕਾਫੀ ਨਜਾਇਜ਼ ਕਬਜ਼ੇ ਕੀਤੇ ਹੋਇਆ ਸਰਕਾਰੀ ਜਗ੍ਹਾ ਤੇ ਸੜਕਾਂ ਤੇ ਪੱਟ ਪੱਥਾਂ ਦੇ ਉਦੇ ਸਬੰਧ ਵਿੱਚ ਜੇ ਨਗਰ ਕੌਂਸਲ ਨੇ ਮਹੱਤ ਮਚਲਾਈ ਸੀ ਵੀ ਸਾਨੂੰ ਪੁਲਿਸ ਦਾ ਸਹਿਯੋਗ ਦੇਉ ਟ੍ਰੈਪ ਦੀ ਕੋਈ ਪ੍ਰੋਬਲਮ ਆ ਸਕਦੀ ਹੈ ਤੇ ਜਾਂ ਲੋਕਾਂ ਦੀ ਅਸੀਂ ਮਦਦ ਦੇ ਤੌਰ ਤੇ ਇਹਨਾਂ ਦੇ ਨਾਲ ਆਏ ਹੋਏ ਹਾਂ ਜਿਸ ਨਗਰ ਕੌਂਸਲ ਦੇ ਨਗਰ ਕੌਂਸਲ ਵੱਲੋਂ ਇਹ ਸਾਰੇ ਸ਼ਹਿਰ ਦੇ ਸਟੈਪ ਬਾਈ ਸਟੈਪ ਜਿਹੜੇ ਕਬਜ਼ੇ ਹੈ ਛੁਡਵਾਏ ਜਾ ਰਿਹਾ ਹੈ ਇਹਨਾਂ ਨੂੰ ਜੀ ਇੱਕ ਹਫਤੇ ਤੋਂ ਜ਼ਿਆਦਾ ਵਾਰਨਿੰਗ ਦਿੱਤੀ ਹੈ ਪਹਿਲਾਂ ਅੱਜ ਵੀ ਨਗਰ ਕੌਂਸਲ ਵੱਲੋਂ ਨੇ ਸੋਭਾ ਵੀ ਅਨਾਉਂਸਮੈਂਟ ਕਰਾਈ ਉਹਨਾਂ ਨੇ ਵੀ ਤੁਸੀਂ ਭਾਈ ਤੁਹਾਨੂੰ ਹਫਤਾ ਹੋ ਗਿਆ ਨੋਟਿਸ ਵੀ ਦਿੱਤੇ ਹੋਇਆ ਮੇਰੀ ਪ੍ਰਧਾਨ ਜੀ ਨਾਲ ਵੀ ਗੱਲ ਹੈ ਵੀ ਉਹ ਕਹਿੰਦੇ ਅਸੀਂ ਨੋਟਿਸ ਵੀ ਦਿੱਤੇ ਹੋਇਆ ਪਰ ਕਿਸੇ ਵੀ ਉਹਨਾਂ ਦੇ ਇੰਨੇ ਉਪਾ ਕਰਨ ਦੇ ਬਾਵਜੂਦ ਵੀ ਇਹਨਾਂ ਨੇ ਕੋਈ ਉੱਚ ਜ਼ਿਆਦਾ ਧਿਆਨ ਨਹੀਂ ਦਿੱਤਾ ਅੱਜ ਫਿਰ ਨਗਰ ਕੌਂਸਲ ਵੱਲੋਂ ਸਖਤ ਐਕਸ਼ਨ ਲਿਆ ਗਿਆ ਅਸੀਂ ਇੱਕ ਪ੍ਰੋਟੈਕਸ਼ਨ ਦੇ ਤੌਰ ਤੇ ਨਗਰ ਕੌਂਸਲ ਦੇ ਕਰਮਚਾਰੀਆਂ ਦੇ ਨਾਲ ਆ ਜੀ ਕਿਹੜੀ ਕਿਹੜੀ ਜਗ੍ਹਾ ਦੀ ਗੁੰਜਾਇਸ਼ ਦੀ ਲੋੜ ਜਿਹਦੇ ਵਿੱਚ ਹੋਇਆ ਜਾਂਦਾ ਹੈ ਜੀ ਸਭ ਤੋਂ ਪਹਿਲਾਂ ਬਾਬਾ ਫਰੀਦ ਕਿਲੇ ਦੇ ਥੱਲੇ ਤੋਂ ਸ਼ੁਰੂ ਕੀਤੀ ਉਹ ਗਲੀ ਸਾਰੀ ਬੜੀ ਕਬਜ਼ੇ ਕੀਤੇ ਹੋਏ ਸੀਗੇ ਜੀ ਕਿਲੇ ਦੇ ਸਾਹਮਣੇ ਮੈਨ ਮਜ਼ਾਰ ਖੰਡੀ ਸੜਕ ਇੱਕ ਸੌਕੀ ਮੰਡੀ ਹੈਗੀ ਆ ਜੀ ਛੋਟੀ ਜੀ ਮਲਖਾ ਚੌਂਕ ਉਹ ਹੈ ਮਲਖਾ ਚੌਂਕ ਘੰਟਾ ਘਾਰੇ ਦੁਕਾਨਦਾਰਾਂ ਦਾ ਸਮਾਨ ਜੋ ਬਾਹਰ ਰੱਖਿਆ ਹੋਇਆ ਸੀ ਦੁਕਾਨਾਂ ਅੰਦਰੋਂ ਖਾਲੀ ਸੀ ਉਹਨਾਂ ਨੂੰ ਕਾਫੀ ਵਾਰੀ ਬੇਨਤੀ ਕੀਤੀ ਔਰ ਉਹਨਾਂ ਨੇ ਕਾਫੀ ਲੋਕ ਸਮਝਦਾਰ ਦੁਕਾਨਦਾਰ ਉਹਨਾਂ ਨੇ ਬੜਾ ਸਹਿਯੋਗ ਦਿੱਤਾ ਜਿਹੜੇ ਕੋਈ 2-4 ਸੀਗੇ ਉਹਨਾਂ ਦਾ ਨਗਰ ਕੌਂਸਲ ਵੱਲੋਂ ਸਮਾਨ ਮਤਲਬ ਜ਼ਬਤ ਵੀ ਕੀਤਾ ਗਿਆ